ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਜਾਨਵਰ ਵਿਕਾਊ ਕਰਨਾ ਹੋਵੇ, ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 97802 05213। ਅੱਜ ਦੀ ਵੀਡੀਓ ਦੋਸਤੋ ਮੋਗਾ ਸ਼ਹਿਰ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਦੋ ਨਗ ਵਿਕਾਊ ਆ। ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਬਹੁਤ ਚੰਗੀ ਆ। ਦੂਜੀ ਇੱਧਰ ਆ। ਕੀ ਗੱਲਬਾਤ ਆ, ਜ਼ਿਆਦਾ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰਦੇ ਆ, ਜ਼ਿਆਦਾ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ,
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਤੇ ਐਡਰੈਸ ਦੱਸੋ।
ਨਾਮ ਗੁਰਜੰਟ ਸਿੰਘ, ਐਡਰੈਸ ਹੈਗਾ ਨਗਾਇਆ ਰੋਡ ਮੋਗਾ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਠੀਕ ਹੈ, ਜਿਹੜਾ ਚੜੈਕ ਰੋਡ ਤੋਂ ਸਾਹਮਣੇ ਰਹਿ ਜਾਂਦਾ।
ਹਾਂਜੀ, ਚੜੈਕ ਰੋਡ ਤੋਂ 2 ਕਿੱਲੇ ਹੀ ਆਪਾਂ ਨੂੰ ਬਸ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
6283501309।
ਠੀਕ ਆ ਦੋਸਤੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਆਖਰ ਤੱਕ, ਕਿਉਂਕਿ ਜੇ ਤੁਸੀਂ ਆਖਰ ਤੱਕ ਨਹੀਂ ਬਣਦੇ ਤਾਂ ਜਾਣਕਾਰੀ ਤੁਹਾਡੀ ਅਧੂਰੀ ਰਹਿ ਜਾਂਦੀ ਆ।
ਹਾਂਜੀ,
ਆਖਰ ਤੱਕ ਬਣੇ ਰਹੋ। ਜਿਹੜੀ ਇੱਕ ਨੰਬਰ ਬਈ ਸਾਹਮਣੇ ਸਕਰੀਨ ਤੇ, ਇਹਦੀ ਕੀ ਡਿਟੇਲ ਆ?
ਇਹ ਵੀਰ ਜੀ ਦੂਜਾ ਸੂਆ ਵੱਛੀ ਆ, ਬੱਚਾ ਹੈ ਨੀਗਾ, ਕੋਈ ਦੋ ਦੀ ਮੰਨ ਲੈ, ਕੋਈ ਚੌਂ ਦੀ ਮੰਨ ਲੈ, ਮਹੀਨਿਆਂ ਦੀ ਸੂਈ।
ਠੀਕ ਆ। ਅੱਛਾ,
ਬੱਚਾ ਇਸ ਟਾਈਮ ਇਹਦਾ ਹੈ ਨਹੀਂ ਆ, ਜਿੱਥੋਂ ਮੈਂ ਲਿਆਣਾ ਉੱਥੇ ਸੀ, ਨਾ ਮੇਰੇ ਕੋਲੇ ਆ। ਠੀਕ ਹੈ ਜੀ।
ਠੀਕ ਆ।
ਇਹ 12 ਕਿਲੋ ਦੁੱਧ ਚੋ ਕੇ ਲਈ ਆ, 11 ਕਿਲੋ ਦੁੱਧ ਰੈਡੀ ਆ।
ਅੱਛਾ, 12 ਕਿਲੋ ਚੋ ਕੇ ਲਈ 11 ਰੈਡੀ ਆ।
ਹਾਂ, 11 ਕਿਲੋ ਮਾੜਾ ਜਿਹਾ ਫਰਕ ਪਾ ਗਈ, ਕਰੂਗੀ ਦੁੱਧ ਤਾਂ ਵਧੂਗੀ।
ਠੀਕ ਆ, ਤੇ ਇਸ ਵਕਤ ਤੋਕੜ ਆ।
ਹਾਂਜੀ ਹਾਂਜੀ, ਹਾਂ, ਬਸ ਵੀ ਜਿਵੇਂ ਕਿ ਕੋਈ ਕਿਵੇਂ ਮੰਨ ਲਵੇ।
ਠੀਕ ਆ, ਤੋਰ ਕੇ ਦਿਖਾ ਦਈਏ ਮਾੜਾ। ਦੋਸਤੋ ਦੇਖ ਸਕਦੇ ਹੋ ਵਜਨ ਵਜਨ ਫੁੱਲ ਆ, ਕੱਦ ਘੱਟ ਬਹੁਤ ਸੋਹਣਾ, ਵੇਲ ਵੀ ਚੰਗੀ ਹੈ। ਇਦਾਂ ਲੱਗਦਾ ਜਿਵੇਂ ਫਾਰਮ ਵਾਲੀ ਵੈੜ ਹੁੰਦੀ ਹੈ। ਬਾਕੀ ਤੁਸੀਂ ਅੰਦਾਜ਼ਾ ਆਪ ਹੀ ਲਾ ਲੈਣਾ ਹੈਗਾ। ਬਰੀਡ ਕੁਆਲਿਟੀ 'ਚ ਫੁੱਲ ਆ, ਦੇਖ ਸਕਦੇ ਹੋ। ਬੋਡੀ ਢਾਂਚਾ ਵੀ ਬਹੁਤ ਸੋਹਣਾ ਹੈਗਾ, ਹੱਡਾਂ ਪੈਰਾਂ ਦੀ ਖੁੱਲੀ ਆ। ਥੋੜੀ ਲੰਮਾ ਗੇੜਾ ਕਢਾ ਦਾਂਗੇ, ਦੇਖ ਸਕਦੇ ਹੋ। ਮੋੜ ਲਈ ਮੋੜਨੀ ਵੀ ਹੱਡਾਂ ਪੈਰਾਂ ਦੀ ਖੁੱਲੀ ਆ, ਬਹੁਤ ਵੱਡੇ ਕੱਦ ਕਾਠ ਵਾਲੀ ਆ, ਵੇਲ ਵੀ ਚੰਗੀ ਆ। ਬਾਕੀ ਬੋਡੀ ਢਾਂਚਾ ਵੀ ਚੰਗਾ, ਐਂ ਲੱਗਦਾ ਵੀ ਜਿਵੇਂ ਚੰਗੀ ਪਲੀ ਪੁਲੀ ਹੁੰਦੀ ਆ, ਚੰਗੀ ਸੰਭਾਈ ਹੁੰਦੀ ਆ ਅਗਲੇ ਵੀਰ ਦੀ ਜਿੱਥੋਂ ਬਾਈ ਨੇ ਲਿਆਂਦੀ ਆ। 12 ਕਿਲੋ ਦੁੱਧ ਬਾਈ ਕਹਿੰਦਾ ਵੀ ਆਪਾਂ ਤਸੱਲੀ ਕਰਕੇ ਲਈ ਆ। ਬਾਈ ਕੋਲੇ ਜੀਰੀ ਲਾਇਆ, ਦੁੱਧ ਘੱਟ ਗਈ 11 ਕਿਲੋ ਪਰ ਖੁੱਲਾ। 11 ਕਿਲੋ ਕੋਈ ਵੀ ਆਪਦੀ ਤਸੱਲੀ ਕਰ ਸਕਦਾ।
ਹਾਂਜੀ ਹਾਂ, 12 ਦੀ ਵੀ ਕਰਾਵਾਂਗੇ।
ਅੱਛਾ, 12 ਦੀ ਕਰਾਵਾਂ, ਚਲ 11 ਮੰਨ ਲਈਏ।
ਹਾਂ, ਅੱਜ ਤਾਂ ਹਜੇ ਕੱਲ੍ਹ ਆਈ ਕਰਕੇ ਪਾਣੀ ਪੂਣੀ ਹੁਣ ਮਾੜਾ ਮੋਟਾ ਪੀਤਾ ਇਹਨੇ, ਕੱਲ੍ਹ ਦਾ ਪਾਣੀ ਨਹੀਂ ਪੀਤਾ, ਕਿਉਂਕਿ ਉਹਨਾਂ ਦੀ ਘਰੇ ਰੱਖੀ ਹੋਈ ਸੀ ਵੈੜ ਬੰਦਿਆਂ ਦੀ।
ਅੱਛਾ ਅੱਛਾ, ਠੀਕ ਆ। ਥਣ ਹਵਾਨਾ ਵੀ ਦਿਖਾ ਦਿੰਦਾ ਦੋਸਤੋ, ਥਣ ਬਹੁਤ ਸੋਹਣੇ ਲੱਗੇ ਆ, ਹੱਥੀਂ ਚਵਾਈ ਵਾਲੇ ਆ, ਦੇਖ ਸਕਦੇ ਹੋ।
ਹਾਂਜੀ,
ਬਾਕੀ
ਠੰਡੀ ਸੀਲ ਬਹੁਤ ਆ, ਕੋਈ ਦਿੱਕਤ ਨਹੀਂ।
ਠੀਕ ਆ, ਠੰਡੀ ਸੀਲ ਫੁੱਲ।
ਠੰਡੀ ਸੀਲ ਓਕੇ ਜਮਾ। ਉਹ ਡਰਦੀ ਆ ਮਾੜੀ ਜੀ, ਬਾਕੀ ਲੱਤ ਮਾਰੇ ਵੈੜ ਦਾ ਕੋਈ ਪੈਸਾ ਨਹੀਂ।
ਠੀਕ ਆ, ਕੋਈ ਗੱਲ ਨਹੀਂ। ਦੋਸਤੋ ਦੇਖ ਸਕਦੇ ਹੋ ਬੋਡੀ ਬਣਤਰ ਵਾਕਈ ਸੋਹਣਾ ਹੈਗਾ, ਮੂੰਹ ਮੱਥੇ ਦੀ ਵੀ ਸੁਨੱਖੀ ਆ, ਥਣ ਹਵਾਨਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਹਾਂ, ਚਵਾ ਪਸਮਾ ਐ ਜਮਾ ਇੱਕੋ ਜਿਹਾ,
ਠੀਕ ਹੈ, ਥਣ ਤੁਹਾਨੂੰ ਦਿਖਾ ਦਿੰਦਾ ਨੇੜੇ ਤੋਂ ਕਰਕੇ, ਥਣ ਬਹੁਤ ਸੋਹਣੇ ਲੱਗੇ ਹੋਏ ਆ, ਇੱਕੋ ਜਿਹੇ ਆ, ਹੱਥੀਂ ਚਵਾਈ ਵਾਲੇ ਥਣ। ਥਣ ਤੁਹਾਨੂੰ ਪਸੰਦ ਆਉਣਗੇ।
ਮੋਗੇ ਵਰਗੀ ਚਵਾਈ ਆ ਜੀ।
ਬਾਕੀ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੇ ਕੁ ਮਹੀਨਿਆਂ ਦੀ ਸੂਈ ਹੋ ਸਕਦੀ, 2 ਮੰਨ ਲਓ, 4 ਮੰਨ ਲਓ। ਪਿੱਛੇ ਤੋਂ ਵੀ ਤੁਹਾਨੂੰ ਹਵਾਨਾ ਦਿਖਾਦਾ, ਚੰਗੀ ਨਸਲ ਦੀ ਆ, ਕੱਦ ਕਾਠ ਵੀ ਸੋਹਣਾ ਦੇਖ ਸਕਦੇ ਹੋ, ਸਟੇਟ ਹੱਡੀ ਆ, ਪਿੱਛਾ ਵੀ ਬਹੁਤ ਚੌੜਾ ਗਾ, ਬਾਕੀ ਚਮਕ ਵੀ ਪੂਰੀ ਹੈ ਵੱਛੀ ਦੀ, ਕਮੀ ਕੋਈ ਨਹੀਂ ਦਿਸਣੀ ਤੁਹਾਨੂੰ। ਤੇ ਇਹਦਾ ਬਈ ਹੁਣ ਆਪਾਂ ਚੁਆਈ ਤੂੰ ਕਰਦਾ ਹੋਏਗਾ ਤੇ ਕਿੱਦਾਂ ਲੱਗਦੀ ਧਾਰ ਧੂਰ ਮੋਟੀ ਇਹਦੀ ਕਿਵੇਂ ਆ?
ਮੈਂ ਕਹਿੰਦਾ ਜਮਾਂ ਕਿੱਲੇ ਕੱਢ ਦਿੰਦੀ ਏ, ਮੋਗੇ ਵਰਗੀ ਚਵਾਈ ਆ, ਜਮਾਂ ਸਿਰਾ।
ਠੀਕ
ਚਵਾਈ ਕੋਈ ਭੂਰ ਹੋਵੇ, ਕੌਸ਼ ਹੋਵੇ, ਥਣ ਵੱਧ ਘੱਟ ਹੋਵੇ, ਉਹ ਮੇਰੀ ਜ਼ਿੰਮੇਵਾਰੀ ਆ। ਬਾਕੀ ਦੋ ਡੰਗ ਚੋਏ ਬਿਨਾਂ ਆਪਾਂ ਵੈੜ ਨਹੀਂ ਦੇਣੀ, ਕੋਈ ਵੀ ਬੰਦਾ ਆ ਜੇ ਨਾ।
ਠੀਕ ਹੈ, ਠੀਕ
ਆਪਾਂ ਅੱਗੇ ਤੋਂ ਉਤਰਾ ਸਾਈ ਪਾਉਣੀ ਆ, ਦੋ ਵਾਰੀ ਚਾਰ ਵਾਰੀ ਵੀਡੀਓ ਵੇਖ ਕੇ ਜਿਹਨੇ ਸਾਈ ਪਾਉਣੀ ਆ ਉਹ ਵੇਖ ਕੇ ਪਾਵੇ, ਮੇਰਾ ਵੀਰ ਬੇਨਤੀ ਆ।
ਠੀਕ ਹੈ, ਸਹੀ ਹੈ।
ਹਾਂਜੀ,
ਦੋਸਤੋ ਆ ਕੇ ਤਸੱਲੀ ਜ਼ਰੂਰ ਕਰਿਓ ਕਿਉਂਕਿ ਐਡੇ ਵੱਡੇ ਕੱਦ ਕਾਠ ਵਾਲੀ ਵੈੜ ਆ।
ਤਸੱਲੀ ਜ਼ਰੂਰ ਕਰੋ।
ਠੀਕ ਹੈ, ਤਸੱਲੀ ਕਰਨੀ ਤੁਹਾਡੀ ਬਣਦੀ ਹੈ। ਬਾਕੀ ਚਵਾਈ ਚੂਈ ਦੀਂਦੀ ਹੈ ਵੀ ਚੰਗੀ ਹੋਊਗੀ। ਥਣ ਵੀ ਬਹੁਤ ਸੋਹਣਾ ਲੱਗਿਆ, ਹੱਥੀ ਚਵਾਈ ਵਾਲਾ ਹੈਗਾ। ਇਹਦਾ ਬਈ ਮੁੱਲ ਦੱਸੀ ਫਿਰ ਆਪਾਂ ਕੀ ਰੱਖਿਆ ਪ੍ਰਾਈਸ?
ਮੁੱਲ ਇਹਦਾ 38,000 ਰੁਪਈਆ ਜੀ।
38,000 ਰੁਪਏ ਪ੍ਰਾਈਸ।
ਹਾਂਜੀ, ਮੌਕੇ ਤੇ ਬਸ ਮਾਨਤਾ ਨਹੀਂ ਹੋਣਾ ਜੀ, ਵੱਛੀ ਵੱਡੀ ਆ ਤੇ ਆਪਾਂ ਨੂੰ ਉੱਦਾਂ ਦਾ ਕੰਮ ਨਹੀਂ ਆਉਂਦਾ ਗਾ, ਨਹੀਂ ਤਾਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ ਆ।
ਠੀਕ ਹੈ,
ਜੋ ਆ ਰਿਐਲਿਟੀ ਆ ਮੂਹਰੇ ਆ ਬਸ, ਇਹਦੇ ਤੋਂ ਸਿਵਾਏ ਕੁਛ ਨਹੀਂ।
ਠੀਕ ਹੈ, ਜੋ ਸੱਚਾਈ ਹੈ ਸਾਹਮਣੇ ਆ।
ਹਾਂ, ਜੋ ਸੱਚ ਆ ਵਾ ਸਾਹਮਣੇ ਆ ਇਹਦਾ। ਚੋ ਕੇ ਜਿਹਨੇ ਵੀਰ ਨੇ ਆਪਣੀ ਗੱਲ ਹੋਊ, ਜਿਹਦੇ ਨਾਲ ਇਹ ਸੌਦਾ ਹੋਊਗਾ, ਚੋ ਕੇ ਦੇਖ ਲਵੇ।
ਠੀਕ ਹੈ,
ਚਵਾਈ ਮਾੜੀ ਨਿਕਲੇ, ਪਸਮਾ ਮਾੜਾ ਨਿਕਲੇ, ਉਹ ਵੈੜ ਮੇਰੀ ਆ।
ਠੀਕ ਹੈ, ਸਹੀ ਹੈ, ਤਸੱਲੀ ਕਰਨੀ ਬਣਦੀ ਹੈ ਦੋਸਤੋ।
ਹਾਂਜੀ ਹਾਂਜੀ ਹਾਂ,
ਬਾਕੀ ਵੈੜ ਬਹੁਤ ਚੰਗੀ ਆ, ਬਾਕੀ ਜੇ ਤੁਸੀਂ ਗੱਭਣ ਕਰਾ ਲਈ ਤੇ ਅੱਗੇ ਚੰਗੇ ਪੈਸਿਆਂ ਦੀ ਆ।
ਬਿਲਕੁਲ ਬਾਈ ਜੀ। ਲੋਕ ਲੱਖ ਕਹਿੰਦੇ ਨਾ, ਮੈਂ ਕਹਿੰਦਾ ਲੱਖ ਦੇ ਵੀ ਨਹੀਂ ਐਡੀ ਵੈੜ ਕੋਈ ਦਿੰਦਾ ਹੁਣ ਦੇ ਟਾਈਮ 'ਚ ਤਿਆਰ ਹੋਵੇ।
ਸਹੀ ਹੈ,
ਪਰ ਅੱਜ ਜੋ ਵੀ ਹੈ, ਜੇ ਕੋਈ ਵੀਰ ਸਾਂਭਣ ਵਾਲਾ ਸ਼ੌਕੀਨ ਹੋਵੇ ਉਹ ਵੈੜ ਲੈ ਜਾਵੇ। ਆਪਾਂ ਇਹ ਨਹੀਂ ਕਹਿੰਦੇ ਫਾਰਮ 'ਚੋਂ ਲਈ ਆ, ਕਿਤੋਂ ਲਈ ਆ, ਘਰੋਂ ਲਈ ਆ ਬਈ ਨਾ, ਫਾਰਮ 'ਚੋਂ ਲਈ ਆ।
ਘਰੋਂ ਲਈ ਆ।
ਸਾਂਭੀ ਜ਼ਰੂਰ ਸੀ, ਪਰ ਉਹ ਜਿੰਨਾ ਕੁ ਚੋਂਦੇ ਸੀ ਆ ਪੱਠੇ ਪੁੱਠੇ ਤੇ ਬਾ ਉਨਾ ਕੀ, ਜਿੰਨਾ ਕੁ ਚਾਹੀਦਾ ਉਨਾ ਕੀ ਚੋਂਦੇ ਸੀ। ਨਹੀਂ ਇਹਨੂੰ ਕੀ ਦੁੱਧ 15 ਲੀਟਰ ਕੀ ਆਉਂਦਾ ਇਹਨੂੰ।
ਠੀਕ ਹੈ, ਸਹੀ ਹੈ।
ਹਾਂਜੀ
ਬਾਕੀ ਸੰਭਾਈ ਚੰਗੀ ਕੀਤੀ ਹੈ ਬਾਈਆਂ ਦੀ, ਜਿੰਨਾਂ ਤੋਂ ਵੀ ਲੈਂਦੀ ਆ। ਬਾਕੀ ਬਹੁਤ ਨਿੱਗਰ ਪਈ ਹੈ ਵੈੜ। ਅੱਗੇ ਚੱਲਦੇ ਆਪਾਂ ਫਿਰ 2 ਨੰਬਰ ਤੇ ਬਾਈ, 2 ਨੰਬਰ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ।
1 ਨੰਬਰ 38,000 ਪ੍ਰਾਈਜ਼ ਕਰਤਾ, ਮਾਣ ਤਾਣ ਤੁਹਾਡਾ ਹੋ ਜਾਊਗਾ। ਬਹੁਤ ਸੁੰਦਰ ਵੈੜ ਆ। 2 ਨੰਬਰ ਬਾਰੇ ਦੇ ਦੱਸੋ।
ਇਹ 2 ਨੰਬਰ ਵੈੜ ਬਈਏ ਥੱਲੇ 7 ਕਿਲੋ ਦੁੱਧ ਹੈਗਾ ਖੁੱਲਾ, ਤੇ ਅੱਗੇ ਆਪਣੇ ਕੋਲੇ ਮਾਲ ਵਹਿ ਗਏ ਤਾਂ ਕਰਕੇ ਆਪਾਂ ਵੇਚੀ ਨਹੀਂ ਵੈੜ ਇਹ।
ਅੱਛਾ,
ਤੇ ਹੁਣ ਵਧੀਆ ਸੈੱਟ ਆ ਜਮਾ, 7 ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਦੋਵਾਂ ਟਾਈਮਾਂ ਦਾ, ਦੋਵਾਂ ਟਾਈਮਾਂ ਦਾ।
ਅੱਛਾ, ਦੋਨਾਂ ਟਾਈਮਾਂ ਦਾ। ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਇਹਦਾ ਨਹੀਂ ਕੋਈ ਪਤਾ ਜੀ।
ਅੱਛਾ, ਇਹਦਾ ਵੀ ਨਹੀਂ ਪਤਾ।
ਹਾਂ, ਇਹਦਾ ਨਹੀਂ, ਝੂਠ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਦੋਸਤੋ 2 ਨੰਬਰ ਦੇਖਦੇ ਹਾਂ, 7 ਕਿਲੋ ਦੁੱਧ ਖੁੱਲਾ ਤਿਆਰ ਆ। ਕੱਦ ਘੱਟ ਇਹਦਾ ਵੀ ਸੋਹਣਾ ਹੈਗਾ, ਮੂੰਹ ਮੱਥਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਤੋਰ ਕੇ ਦਿਖਾ ਦਿੰਦੇ ਹਾਂ। ਥਣ ਹਵਾਨਾ ਵੀ ਸੋਹਣਾ ਲੱਗਿਆ ਹੋਇਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੋਰ ਦੀ ਬਈ ਮਾੜਾ ਲੰਮਾ ਕੱਢ ਦੀ। HF ਚ ਪੈਂਦੀ ਵੇੜ, ਸੁੰਦਰ ਆ, ਕੱਦ ਕੱਢ ਦੀ ਇਹ ਵੀ ਚੰਗੀ ਆ। ਮੋੜ ਲਈ ਵੀਰੇ। ਸੂਈ ਦਾ ਅੰਦਾਜ਼ਾ ਤੁਸੀਂ ਲਾਉਣਾ ਦੋਸਤੋ ਕਿੰਨਾ ਕੁ ਹੋ ਗਿਆ ਸੂਈ ਨੂੰ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ 7 ਕਿਲੋ ਦੁੱਧ ਤਿਆਰ ਆ, ਕੋਈ ਵੀ ਆ ਕੇ ਤਸੱਲੀ ਕਰ ਲੇ, 2 ਟਾਈਮ ਕਰ ਲੇ, 3 ਟਾਈਮ ਕਰ ਲੇ। ਥਣ ਹਵਾਨਾ ਤੁਹਾਨੂੰ ਅੱਗੇ ਤੋਂ ਵੀ ਦਿਖਾ ਦਿੰਦੇ ਆ ਤੇ ਪਿੱਛੇ ਤੋਂ ਵੀ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਥਣ ਤੁਹਾਨੂੰ ਅੱਗੇ ਤੋਂ ਵਿਖਾ ਦੇ।
ਠੰਡੀ ਚੀਰੀ ਪੂਰੀ ਆ, ਲੱਤ ਮਾਰ ਕੁਛ ਨਹੀਂ ਕਰਦੀ।
ਅੱਛਾ, ਇਹ ਵੀ ਠੰਡੀ ਸੀਲ ਆ। ਹਵਾਨਾ ਵੀ ਦਿਖਾ ਦਿੰਦੇ ਆ, ਪਿੱਛੇ ਤੋਂ ਵੀ ਦਿਖਾ ਦਈਏ ਮਾੜਾ ਜਿਹਾ।
ਜਦੋਂ ਹਵਾਨਾ ਦੇਖ ਸਕਦੇ ਹੋ ਨਾ, ਕੱਦ ਘੱਟ ਦੇਖ ਸਕਦੇ ਹੋ, ਉਹਦੇ ਬਰਾਬਰ ਹੀ ਆ ਲਗਭਗ ਦੋਨਾਂ ਦਾ ਕੱਦ ਤਾਂ ਸੇਮ ਹੀ ਆ, ਦੇਖ ਸਕਦੇ
ਹਾਂਜੀ ਹਾਂਜੀ, ਇੱਕੋ ਜਿਹੀਆਂ। ਕੋਈ ਵੀਰ ਇਹ ਨਾ ਸਮਝੇ ਵੀ ਨਿੱਕੀਆਂ ਵਾ ਜਾਂ ਪਤਲੀਆਂ ਵਾ, ਪੂਰੀਆਂ ਵੱਡੀਆਂ ਵੱਛੀਆਂ ਦੋਨੇ।
ਹੋ। ਸਹੀ ਹੈ। ਦੋਸਤੋ, ਗੱਲਬਾਤ ਤਾਂ ਆਪਾਂ ਦੂਜੀ ਦੀ ਕਰਦੇ ਹਾਂ, ਪਰ ਪਹਿਲੀ ਜਿਹੜੀ ਆਪਾਂ ਪਹਿਲੀ ਵਿਖਾਈ ਉਹ ਤੁਹਾਨੂੰ ਵੱਖਰੀ ਹੀ ਦਿਖਦੀ ਆ। ਤੁਸੀਂ ਆ ਕੇ ਦੇਖੋਗੇ, ਸਿੱਧੀ ਤੁਹਾਡੀ ਅੱਖਾਂ 'ਚ ਵੱਜੂਗੀ। ਇਹ ਤਾਂ ਬਈ 7 ਕਿਲੋ ਦੁੱਧ ਤਿਆਰ ਆ, ਕੋਈ ਵੀ ਤਸੱਲੀ ਕਰ ਲਿਆ ਉਹਦੀ, ਦੋ ਟਾਈਮ ਕਰ ਲਿਆ, ਤਿੰਨ ਟਾਈਮ ਕਰ ਲਿਆ।
ਹਾਂਜੀ ਹਾਂਜੀ,
ਇਹ ਤਾਂ ਬਈ ਮੁੱਲ ਦੱਸੀ ਫਿਰ ਆਪਾਂ ਪ੍ਰਾਈਸ ਕਿੰਨੇ ਕਰਾਂ।
ਇਹ ਬਸ 20,000 ਦੀ ਆਪਾਂ ਦੇਣੀ ਹੋਈ ਹੈ ਜੀ।
ਅੱਛਾ, 20,000 ਦੀ ਦੇ ਦਾਂਗੇ, ਉਹਦੇ 'ਚ ਮਾੜਾ ਮੋਟਾ ਮਾਣ ਤਾਨ
ਹਾਂਜੀ ਹਾਂ ਵੀ, ਹਾਂ ਬਸ ਮੌਕੇ ਤੇ ਹੋਊਗਾ ਜੀ, ਬਾਕੀ ਇੰਨੇ ਦੀ ਦੇਣੀ ਹੋਈ ਹੈ ਇਹ।
ਠੀਕ ਹੈ, ਮਾਣ ਤਾਨ ਹੋ ਜੂਗਾ।
ਹਾਂਜੀ ਹਾਂਜੀ
ਦੋਸਤੋ, ਜਿਹੜੀ ਤੁਹਾਨੂੰ ਆਖਰ ਤੱਕ ਕਿਹਾ ਸੀ ਬਣੇ ਰਹੋ, ਵੀਡੀਓ ਬਣਾਉਣ ਦੀ ਜਿਹੜੀ ਤਰੀਕ ਆ, ਅੱਜ ਦੀ ਤਰੀਕ ਆ 15 ਤਰੀਕ, 15 ਮਈ 2024। ਅੱਜ ਦੀ ਤਰੀਕ ਵਿੱਚ ਬਾਈ ਕੋਲੇ ਦੋ ਨਗ ਵਿਕਾਊ, ਦੋ ਹੀ ਆ ਬਾਈ, ਠੀਕ ਹੈ, ਦੋ ਨਗ ਵਿਕਾਊ ਆ।
ਹਾਂਜੀ ਹਾਂਜੀ, ਦੋ।
ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀਡੀਓ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਸਾਡੇ ਨਾਲ ਹੋਰ ਥਾਂ ਤੇ ਵੀ ਜੁੜ ਸਕਦੇ ਹੋ, ਹੋਰ ਸੋਸ਼ਲ ਮੀਡੀਆ ਜਿਵੇਂ ਫੇਸਬੁੱਕ, ਇੰਸਟਾਗ੍ਰਾਮ, WhatsApp ਤੇ ਵੀ ਜੁੜ ਸਕਦੇ ਹੋ। ਉਹਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਬਾਕਸ 'ਚ। ਥੋੜ੍ਹਾ ਨਾਂ ਲੈਣਾ ਮੈਨੂੰ ਔਖਾ ਜਿਹਾ ਲੱਗਦਾ ਡਿਸਕ੍ਰਿਪਸ਼ਨ ਬਾਕਸ 'ਚ। ਠੀਕ ਹੈ ਵੀਰੇ, ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।